Hello, hello.
Hello. ਹਾਂਜੀ, ਪਹਿਲਾਂ ਤਾਂ ਜਿੰਨੇ ਵੀ ਸਾਡੇ ਮਹਿਮਾਨ ਆਏ ਆ, ਉਹਨਾਂ ਨੂੰ 79ਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਕਾਰਵਾਈ ਹੈ ਸਾਰੀ, ਮਤਲਬ ਕਿ ਜਿਵੇਂ ਆਪਾਂ ਕਹਿੰਦੇ ਕਾਸ਼ਨ ਦੇ ਆਧਾਰ ਤੇ ਹੋਏਗੀ। ਸਾਵਧਾਨ ਹੋਊਗਾ, ਸਾਰਿਆਂ ਨੇ ਸਾਵਧਾਨ ਹੋ ਜਾਣਾ, ਸਲੂਟ ਹੋਊਗਾ।
ਉਹਨਾਂ ਨੂੰ ਪਹਿਲਾਂ ਤਾਂ ਪ੍ਰਧਾਨ ਬਣਨ ਦੀ ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਵਧਾਈ ਹੋਵੇ। ਕਰਨਲ ਦਰਸ਼ਨ ਸਿੰਘ ਜੀ, ਕਰਨਲ ਬਲਕਾਰ ਸਿੰਘ ਜੀ, ਕੈਪਟਨ ਕੁਲਵੰਤ ਸਿੰਘ ਜੀ, ਸਾਬਕਾ ਚੇਅਰਮੈਨ ਅਮਰਜੀਤ ਸਿੰਘ ਜੀ ਮਾਣੂੰਕੇ, ਕੈਪਟਨ ਸੁਭਾਸ਼ ਚੰਦ ਸ਼ਰਮਾ, ਪ੍ਰਧਾਨ ਸੰਯੁਕਤ ਕਮੇਟੀ ਮੋਗਾ, ਕੈਪਟਨ ਬਿੱਕਰ ਸਿੰਘ, ਸੂਬਾ ਪ੍ਰਧਾਨ ਵੈਟਰਨਰੀ ਵੈਲਫੇਅਰ ਆਰਗੇਨਾਈਜੇਸ਼ਨ, ਸੂਬੇ ਚੜਿੱਕ ਪ੍ਰਧਾਨ ਮੱਖਣ ਸਿੰਘ ਜੀ, ਜੋ ਕਿ ਸਾਡੇ ਨਗਰ ਦੇ ਇੰਚਾਰਜ ਹਨ, ਬਾਬਾ ਸੇਵਕ ਸਿੰਘ ਜੀ, ਮੁੱਖ ਸੇਵਾਦਾਰ ਤਕਲੇ ਵਾਲੀ ਜਗ੍ਹਾ, ਮੌਜੂਦਾ ਸਰਪੰਚ ਸਰਦਾਰ ਨਿਰਮਲ ਸਿੰਘ ਜੀ, ਸਰਦਾਰ ਅਜੈਬ ਸਿੰਘ ਜੀ, ਸਾਬਕਾ ਸਰਪੰਚ ਸਰਦਾਰ ਹਰਨੇਕ ਸਿੰਘ ਜੀ, ਸਰਦਾਰ ਰਾਮ ਸਿੰਘ ਜੀ ਔਰ ਸਰਦਾਰ ਜਸਪਾਲ ਸਿੰਘ ਜੀ, ਹਰਫੂਲ ਸਿੰਘ ਜੀ, ਜਨਰਲ ਸਕੱਤਰ ਜ਼ਿਲ੍ਹਾ ਮੋਗਾ ਕਾਂਗਰਸ ਪਾਰਟੀ।
ਤੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੋਂ ਆਏ ਮੁਖੀ ਸਾਹਿਬ ਤੇ ਮੇਰੇ ਸਾਰੇ ਹੀ ਸਾਬਕਾ ਸੈਨਿਕ ਵੀਰ, ਮੇਰੀਆਂ ਮਾਤਾਵਾਂ, ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਜ਼ਾਦੀ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਸਾਡਾ ਇਹ ਦੇਸ਼ ਹਮੇਸ਼ਾ ਤਰੱਕੀ ਕਰੇ, ਆਪਸ ਵਿੱਚ ਤਾਲਮੇਲ ਬਣਿਆ ਰਹੇ, ਪਿਆਰ ਬਣਿਆ ਰਹੇ, ਕਿਉਂਕਿ ਉੱਤੋਂ ਦੀ ਕੁਛ ਨਹੀਂ, ਜਦੋਂ ਆਪਣਾ ਪਿਆਰ ਹੈ, ਏਕਾ ਹੈ, ਤੇ ਫਿਰ ਕਿਸੇ ਦੀ ਜੁਰਤ ਨਹੀਂ ਹੈਗੀ ਵੀ ਆਪਣੇ ਕੰਨੀ ਕੋਈ ਅੱਖ ਚੱਕ ਕੇ ਝਾਕੂਗਾ।
ਮੋਗਾ ਜ਼ਿਲ੍ਹਾ ਦੇ ਪ੍ਰਧਾਨ ਹਰਮੁਖ ਭਾਰਤੀ ਜੀ, ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਅਮਰਜੀਤ ਸਿੰਘ ਜੀ ਮਾਣੂੰਕੇ, ਬਹੁਤ ਹੀ ਸਤਿਕਾਰਯੋਗ ਅਲੱਗ-ਅਲੱਗ ਸਿਆਸੀ ਪਾਰਟੀਆਂ ਦੇ ਲੀਡਰ ਸਾਹਿਬਾਨ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਕੈਪਟਨ ਸਰਜੀਤ ਸਿੰਘ ਜੀ ਪ੍ਰਧਾਨ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਮਾਣੂੰਕੇ ਤੇ ਉਹਨਾਂ ਦੀ ਸਮੂਹ ਟੀਮ, ਬਹੁਤ ਹੀ ਸਤਿਕਾਰਯੋਗ ਸਾਡੀਆਂ ਵੀਰ ਨਾਰੀਆਂ, ਸਾਰਿਆਂ ਨੂੰ ਫਤਿਹ ਅਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ 79ਵੇਂ ਆਜ਼ਾਦੀ ਦਿਵਸ ਤੇ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਜਿਨ੍ਹਾਂ ਆਜ਼ਾਦੀ ਘੁਲਾਟੀਆਂ, ਅਮਰ ਸ਼ਹੀਦਾਂ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ, ਚੰਦਰ ਸ਼ੇਖਰ ਆਜ਼ਾਦ ਜੀ, ਲਾਲਾ ਲਾਜਪਤ ਰਾਏ ਜੀ, ਜਿਨ੍ਹਾਂ ਨੇ ਜਵਾਨੀ ਦੇ ਵਿੱਚ ਆਪਣੀਆਂ ਕੁਰਬਾਨੀਆਂ ਦੇ ਕੇ ਸਾਨੂੰ ਇਹ ਆਜ਼ਾਦੀ ਦਿੱਤੀ ਹੈ, ਉਹਨਾਂ ਨੂੰ ਨਮਨ ਕਰਦਾ।
ਦਰਸ਼ਨ ਸਿੰਘ ਸਾਹਿਬ, ਕੈਪਟਨ ਕੁਲਵੰਤ ਸਿੰਘ, ਸਰਦਾਰ ਬਿੱਕਰ ਸਿੰਘ ਔਰ ਉਹਦੀ ਟੀਮ, ਕੈਪਟਨ ਅਮਰਜੀਤ ਸਿੰਘ ਕੋਕਰੀ ਔਰ ਉਹਦੀ ਟੀਮ, ਸੂਬੇਦਾਰ ਨਾਇਬ ਸਾਹਿਬ ਚਿੜੀਕ ਔਰ ਹੋਰ ਵੀ ਅਫਸਰ ਸਾਹਿਬ ਜਿਹੜੇ ਪਾਸਿਓਂ ਆਏ ਨੇ ਔਰ ਚੇਅਰਮੈਨ ਸਾਹਿਬ ਅਮਰਜੀਤ ਸਾਹਿਬ, ਇਹਨਾਂ ਦੀਆਂ ਟੀਮਾਂ ਜੋ ਆਈਆਂ ਹਨ, ਬਾਕੀ ਟੀਮਾਂ ਜੋ ਜਿਨ੍ਹਾਂ ਨੂੰ ਮੈਂ ਨਹੀਂ ਜਾਣਦਾ। ਪਿਆਰੇ ਸਾਥੀਓ, ਮਾਣੂੰਕੇ ਦੀ ਕੈਪਟਨ ਸਰਜੀਤ ਸਾਹਿਬ ਔਰ ਕੈਪਟਨ ਰਾਮ ਸਿੰਘ ਸਾਹਿਬ ਦੇ ਅੰਡਰ ਜੋ ਟੀਮ ਹੈ, ਮਾਣੂੰਕੇ ਵੈਲਫੇਅਰ ਐਕਸ ਸਰਵਿਸਮੈਨ ਸੁਸਾਇਟੀ, ਬੀਬੀਆਂ ਭੈਣਾਂ, ਨਗਰ ਪੰਚਾਇਤ, ਪਿੰਡ ਵਾਸੀ ਦੂਰੋਂ ਨੇੜਿਓਂ ਚੱਲ ਕੇ ਜੋ ਅੱਜ ਦੇ ਪ੍ਰੋਗਰਾਮ ਨੂੰ ਸ਼ੋਭਾ ਵਧਾਉਣ ਵਾਸਤੇ ਆਏ ਹਨ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਔਰ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
किसी कवि ने लिखा है, शहीदों की चिताओं पे लगेंगे हर बरस मेले, वतन पे मिटने वालों का यही आखिरी निशां होगा। तो ਅੱਜ ਜਿਵੇਂ ਆਪਾਂ ਆਪਣੇ 15 ਅਗਸਤ ਆਜ਼ਾਦੀ ਦਿਵਸ ਦੇ ਮੌਕੇ ਤੇ ਇਕੱਠੇ ਹੋਏ ਹਾਂ, ਝੰਡੇ ਦੀ ਰਸਮ ਨੂੰ ਆਪਾਂ ਨੇ ਕੀਤਾ ਹੈ ਔਰ ਪੂਰਾ ਦੇਸ਼ ਆਪਣਾ ਅੱਜ ਆਜ਼ਾਦੀ ਮਨਾ ਰਿਹਾ ਹੈ। ਆਪਾਂ ਇਸ ਆਜ਼ਾਦੀ ਨੂੰ ਬਰਕਰਾਰ ਰੱਖਣਾ ਹੈ, ਕਿਉਂਕਿ ਆਜ਼ਾਦੀ ਘੁਲਾਟੀਏ ਔਰ ਜਿਨ੍ਹਾਂ ਨੇ ਸਰਦਾਰ ਭਗਤ ਸਿੰਘ, ਸੁਖਦੇਵ ਗੁਰੂ ਔਰ ਰਾਜਗੁਰੂ ਸੁਖਦੇਵ ਸਿੰਘ ਔਰ ਜੋ ਚੰਦਰ ਸ਼ੇਖਰ ਆਜ਼ਾਦ, ਸਰਦਾਰ ਊਧਮ ਸਿੰਘ ਸ਼ਹੀਦ ਔਰ ਵਰਲਡ ਵਾਰ ਫਸਟ ਔਰ ਸੈਕੰਡ ਦੇ ਸ਼ਹੀਦ ਨੇ ਔਰ ਇੰਡੀਅਨ ਆਰਮੀ ਦੇ ਜੋ ਬਾਕੀ ਸ਼ਹੀਦ ਨੇ, ਜਿਨ੍ਹਾਂ ਨੇ ਆਜ਼ਾਦੀ ਨੂੰ ਲੈਣ ਵਾਸਤੇ ਅੱਜ ਤੱਕ ਕੰਟਰੀਬਿਊਸ਼ਨ ਕੀਤਾ ਹੈ, ਆਪਾਂ ਸਾਰੇ ਉਹਨਾਂ ਨੂੰ ਆਓ ਤਹਿ ਦਿਲ ਤੋਂ ਨਮਨ ਕਰਦੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਤੇ ਵੀਰ ਨਾਰੀਆਂ ਤੇ ਪਿੰਡ ਦੇ ਪਤਵੰਤੇ, ਮੈਂ ਅੱਜ ਦੇ ਸ਼ੁਭ ਅਵਸਰ ਤੇ ਆਪ ਜੀ ਨੂੰ ਸੁਤੰਤਰਤਾ ਦਿਵਸ ਦੀਆਂ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਹਾਂ। ਮੈਂ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਮਾਣੂੰਕੇ ਦਾ ਹਾਰਦਿਕ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਇਸ ਮੌਕੇ ਦਾ ਸਮਾਗਮ ਉਦਘਾਟਨ ਕੀਤਾ ਤੇ ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਇਸ ਮੌਕੇ ਤੇ ਆਪ ਜੀ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਤੋ ਜਿਸ ਤਰ੍ਹਾਂ ਜੇ ਆਜ਼ਾਦੀ ਦੀ ਗੱਲ ਕਰੀਏ, ਆਜ਼ਾਦੀ ਦੇ ਬਾਰੇ ਮੇਰੇ ਤੋਂ ਪਹਿਲਾਂ ਬਹੁਤ ਸਾਰਿਆਂ ਨੇ, ਬੁਲਾਰਿਆਂ ਨੇ ਬਹੁਤ ਹੀ ਵਿਸਤਾਰ ਦੇ ਨਾਲ ਦੱਸਿਆ। ਮੈਂ ਆਪ ਜੀ ਦਾ ਜ਼ਿਆਦਾ ਸਮੇਂ ਨਾ ਲੈਂਦਾ ਹੋਇਆ ਫਿਰ ਆਪ ਜੀ ਨੂੰ ਇਸ ਤੇ ਸੁਤੰਤਰਤਾ ਸੈਨਾਨੀ ਦਿਵਸ ਤੇ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਹੋਇਆ ਇਹ ਸੰਗਠਨ ਦਾ ਹਾਰਦਿਕ ਧੰਨਵਾਦ ਕਰਦਾ ਹਾਂ।
ਸੁਤੰਤਰਤਾ ਦਿਵਸ ਉੱਤੇ ਸਾਰੇ ਹਾਜ਼ਰੀਨ, ਅਫਸਰ ਸਾਹਿਬਾਨ, ਜੇਸੀਓ ਸਾਹਿਬਾਨ, ਐਨਸੀਓ ਸਾਹਿਬਾਨ ਔਰ ਪਿਆਰੇ ਜਵਾਨੋ, ਮਾਤਾਵਾਂ, ਭੈਣਾਂ, ਵੀਰ ਨਾਰੀਆਂ, ਖਾਸ ਕਰ ਪਿੰਡ ਦੇ ਪਤਵੰਤੇ ਔਰ ਕੈਪਟਨ ਸੁਰਜੀਤ ਸਿੰਘ ਸਾਹਿਬ, ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਮਾਣੂੰਕੇ, ਇਹਨਾਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੇ ਦੁੱਧ ਵਰਗੀ ਪੂਰੀ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਸੋ ਅੱਜ 79ਵਾਂ ਸੁਤੰਤਰ ਦਿਵਸ ਪੂਰਾ ਦੇਸ਼ ਬੜੀ ਧੂਮ-ਧਾਮ ਨਾਲ ਮਨਾ ਰਿਹਾ ਹੈ। ਉਹ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈਆਂ ਹੈ।
ਦੇਸ਼ ਦੇ ਹਾਲਾਤਾਂ ਦੇ ਮੁਤਾਬਕ ਆਪਾਂ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ। ਦੇਸ਼ ਅਤੇ ਪੰਜਾਬ ਇਹ ਸ਼ਾਰਟ ਦੇ ਵਿੱਚ ਹੈ, ਆਪਾਂ ਸਾਰੇ ਸਮਝਦੇ ਹਾਂ। ਤੋ ਮਿਹਰਬਾਨੀ ਕਰਕੇ ਆਪਾਂ ਸਾਰੇ ਇਕਜੁੱਟ ਹੋ ਜਾਈਏ। ਕੋਈ ਸੰਸਥਾ ਅਗਰ ਇੱਕ ਕਹਿੰਦੀ ਹੈ, ਇਹਦੇ ਵਿੱਚ ਕਿਸੇ ਦੇ ਵਿੱਚ ਕੋਈ ਈਗੋ ਨਹੀਂ ਹੋਣਾ ਚਾਹੀਦਾ, ਉਹ ਮੌਜੂਦ ਹੋਵੇ। ਜਿਵੇਂ ਪੰਜਾਬ ਮੋਗਾ ਦੇ ਵਿੱਚ ਹੈ, ਇਸੇ ਤਰ੍ਹਾਂ ਮੈਂ ਪੂਰੇ ਪੰਜਾਬ ਨੂੰ ਹੀ ਆਗਰਾਹ ਕਰਦਾ ਹਾਂ ਕਿ ਜਿੰਨੀਆਂ ਸੰਸਥਾਵਾਂ ਸਾਰੇ ਪੰਜਾਬ ਦੇ ਵਿੱਚ ਸਾਬਕਾ ਸੈਨਿਕਾਂ ਦੀਆਂ ਚੱਲ ਰਹੀਆਂ, ਤੋਂ ਮਿਹਰਬਾਨੀ ਕਰਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਾਂ ਮੈਜੋਰਿਟੀ ਬਣਾਈਏ।
ਸਾਡੇ ਮੁੱਖ ਮਹਿਮਾਨ ਜੀ ਭਾਰਤੀ ਜੀ, ਕਰਨਲ ਦਰਸ਼ਨ ਸਿੰਘ ਜੀ, ਕਰਨਲ ਬਖਤਾਰ ਸਿੰਘ ਜੀ, ਹੋਰ ਸਾਰੇ ਪਤਵੰਤੇ ਸੱਜਣ ਤੇ ਸਮੂਹ ਸੰਸਥਾਵਾਂ ਦੇ ਜਿੰਨੇ ਵੀ ਸਾਡੇ ਇੱਥੇ ਪਿੰਡ ਦੇ, ਉਹਨਾਂ ਵਿੱਚੋਂ ਸਾਡੇ ਵੱਡੇ ਭਰਾ ਚੇਅਰਮੈਨ ਅਮਰਜੀਤ ਸਿੰਘ ਜੀ, ਸਾਰਿਆਂ ਨੂੰ, ਹੋਰ ਜਿਨ੍ਹਾਂ ਦਾ ਮੈਂ ਨਾਂ, ਕਿਉਂਕਿ ਆਪਣੇ ਸੈਕਟਰੀ ਸਾਹਿਬ ਨੇ ਪੂਰਾ ਨਾਂ ਸਾਰਿਆਂ ਦੇ ਲੈਤੇ ਆ, ਮੈਂ ਬਾਰ-ਬਾਰ ਰਿਪੀਟ ਕਰਦਾ ਵੀ ਟਾਈਮ ਲਵਾਂਗਾ। ਤੇ ਸਾਰਿਆਂ ਦਾ ਬਹੁਤ ਜੀ ਆਇਆਂ ਤੇ ਬਹੁਤ ਬਹੁਤ ਅੱਜ ਦੇ ਦਿਨ ਦੀ ਮੁਬਾਰਕਾਂ ਦਿੰਦਾ। ਅੱਜ ਦਾ ਇੱਥੇ ਸਾਹਮਣੇ ਸਾਰਿਆਂ ਦੇ ਖੜੇ ਹੋ ਕੇ ਬੜਾ ਹੀ ਫਖਰ ਮਹਿਸੂਸ ਹੋ ਰਿਹਾ ਹੈ ਕਿ ਇਸ ਤਰ੍ਹਾਂ ਇੱਕ ਤੁਹਾਨੂੰ ਸਾਰੇ ਜਿਹੜੇ ਕਿ ਆਪਣੇ ਐਕਸ ਸਰਵਿਸਮੈਨ, ਜਿਨ੍ਹਾਂ ਨੇ ਕਿ ਆਪਣੇ ਦੇਸ਼ ਦੇ ਵਾਸਤੇ ਕੁਰਬਾਨੀਆਂ ਕੀਤੀਆਂ, ਇੰਨੇ ਔਖੇ ਸਮੇਂ ਵਿੱਚ ਆਪਣੀਆਂ ਡਿਊਟੀਆਂ ਨਿਭਾਈਆਂ, ਤੇ ਨਾਲ ਹੀ ਸਾਡੀਆਂ ਜਿਹੜੀਆਂ ਵੀਰ ਨਾਰੀਆਂ ਜਿਨ੍ਹਾਂ ਨੇ ਆਪਣੇ ਸਾਰੇ ਪਰਿਵਾਰ ਦੇ ਘਰ ਦੇ ਮੋਢੀ ਨੂੰ ਉਹਨਾਂ ਨੇ ਹੱਲਾਸ਼ੇਰੀ ਦੇ ਕੇ ਤੇ ਬਾਰਡਰਾਂ ਦੇ ਉੱਤੇ ਉਹਨਾਂ ਨੂੰ ਭੇਜ ਕੇ ਤੇ ਆਪਣੇ ਬੱਚਿਆਂ ਨੂੰ ਪਾਲਿਆ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਸਾਰਿਆਂ ਦਾ ਬਹੁਤ ਹੀ ਧੰਨਵਾਦ ਕਰਦਾ।
ਹਾਂ, ਸਨਮਾਨ ਵਾਲੇ ਦੀ ਚਾਹ ਪਾਣੀ ਦਾ ਥੋੜਾ ਜਿਹਾ ਸਨਮਾਨ।
ਜਿਸ ਤਰ੍ਹਾਂ ਆਪਣੇ ਪਿੰਡ ਦੇ ਬੰਦਿਆਂ ਦੇ ਨਾਲ ਉਹ ਸਹਿਯੋਗ ਦੇ ਕੇ ਮਦਦ ਨਾਲ ਸਾਰਿਆਂ ਦਾ ਕੰਮਕਾਰ ਕਰਾਉਂਦੇ ਆ, ਤੇ ਇਸ ਕਰਕੇ ਮੈਂ ਇਹਨਾਂ ਦਾ ਵੀ ਬਹੁਤ
ਹੌਲਦਾਰ ਗੁਰਪ੍ਰੀਤ ਸਿੰਘ ਜੀ। ਬਾਬਾ।
ਮਹਾਂਪੁਰਸ਼ਾਂ ਨੂੰ ਸਨਮਾਨ ਚਿੰਨ੍ਹ ਦਿੱਤਾ, ਮੇਰੇ ਖਿਆਲ ਉਹ ਸਵੀਕਾਰ ਕਰਨਗੇ। ਕੀਤਾ ਜਾਂਦਾ ਹੈ।
ਬੋਲੇ
ਸਾਡਾ ਦਿੱਤਾ ਹੋਇਆ ਸਨਮਾਨ ਸਵੀਕਾਰ ਕਰਨਗੇ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਆਪਣੇ ਫੌਜੀ ਮਾਣੂਕੇ ਪਿੰਡ ਜੋ ਵੀ ਸਮਾਗਮ ਕੀਤਾ, ਬਹੁਤ ਸੋਹਣਾ ਕੀਤਾ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ। ਜੋ ਵੀ ਆ ਮਾਲਕ ਦਾ ਸ਼ੁਕਰਾਨਾ ਹੈ, ਉਹਨਾਂ ਨੂੰ ਆਏਂ ਤਰੱਕੀਆਂ ਬਖਸ਼ੇ, ਬਲ ਦੇਵੇ, ਸ਼ਕਤੀਆਂ ਦੇਵੇ। ਮਾਲਕ ਉਹਨਾਂ ਨੂੰ ਦੇਸ਼ ਦੀ ਰੱਖਿਆ ਕਰਨ ਲਈ ਪੂਰਾ ਪੂਰਾ ਸਹਿਯੋਗ ਦੇਵੇ, ਬਲ ਦੇਵੇ, ਸ਼ਕਤੀਆਂ ਦੇਵੇ, ਭਜਨ ਬੰਦਗੀ ਦਾ ਸਿਰ ਤੇ ਹੱਥ ਰੱਖੇ, ਨਾਮ ਜਪਾਵੇ, ਸੇਵਾ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਆਜ਼ਾਦੀ ਦੇ ਦਿਵਸ ਤੇ 15 ਅਗਸਤ ਦੇ ਸ਼ੁਭ ਦਿਹਾੜੇ ਤੇ ਸਮੁੱਚੀ ਹੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਵਿਸ਼ੇਸ਼ ਤੌਰ ਤੇ ਵਧਾਈ ਦਿੰਦਾ ਮੈਂ ਸਾਡੇ ਸੈਨਿਕ ਵੀਰ ਜਿਹੜੇ ਕਿ ਪਿੰਡ ਮਾਣੂਕੇ ਹਲਕਾ ਨਿਹਾਲ ਸਿੰਘ ਵਾਲੇ ਦੇ ਵਿੱਚ ਹਰੇਕ ਸਾਲ ਦੀ ਤਰ੍ਹਾਂ ਇਹ ਆਜ਼ਾਦੀ ਦਿਵਸ ਮਨਾਉਂਦੇ ਆ, ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਇਹਨਾਂ ਦਾ ਧੰਨਵਾਦ ਕਰਦਾ ਸਾਬਕਾ ਸੈਨਿਕਾਂ ਦਾ, ਜਿਨ੍ਹਾਂ ਨੇ ਪਹਿਲਾਂ ਤਾਂ ਆਜ਼ਾਦੀ ਦੇ ਵਿੱਚ ਬਹੁਤ ਵੱਡੇ ਯੋਗਦਾਨ ਪਾਏ, ਲੜਾਈਆਂ ਲੜੀਆਂ, ਤਾਂ ਹੀ ਇਹ ਅੱਜ ਦੇਸ਼ ਆਜ਼ਾਦ ਹੋਇਆ। ਤੇ ਇਹਨਾਂ ਦਾ, ਸੈਨਿਕ ਵੀਰਾਂ ਦਾ ਮੈਂ ਸਮੁੱਚੀ ਸੰਗਤ ਵੱਲੋਂ ਕੋਟਨ ਕੋਟਨ ਧੰਨਵਾਦ ਕਰਦਾ, ਜਿਹੜੇ ਕਿ ਹਰ ਸਾਲ ਇਹ ਇਸ ਤਰ੍ਹਾਂ ਸਮਾਗਮ ਕਰਾਉਂਦੇ ਆ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਹਰੇਕ ਸਮਾਗਮ ਤੇ ਤੁਹਾਡਾ ਤਨ ਮਨ ਧਨ ਨਾਲ ਪੂਰਾ ਸਾਥ ਦੇਵਾਂਗੇ ਤੇ ਵੱਧ ਚੜ੍ਹ ਕੇ ਹੋਰ ਵੀ ਹੌਸਲੇ ਨਾਲ ਵੱਧ ਮਨਾਉਣ। ਮੈਂ ਫੇਰ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਤੇ ਅੱਜ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦਾ, ਹੇ ਵਾਹਿਗੁਰੂ ਸੱਚਾ ਪਾਤਸ਼ਾਹ, ਆਜ਼ਾਦੀ ਦੇ ਸ਼ੁਭ ਦਿਹਾੜੇ ਤੇ ਸਾਡੇ ਤੇ ਇੰਨੀ ਕਿਰਪਾ ਕਰ, ਮੇਰਾ ਇਹ ਪੰਜਾਬ, ਮੇਰਾ ਇਹ ਹਿੰਦੁਸਤਾਨ ਨਸ਼ੇ ਤੋਂ ਬਚੇ, ਏਕਾ ਇਤਫਾਕ ਹੋਵੇ, ਆਪਸ ਵਿੱਚ ਪਿਆਰ ਨਾਲ ਰਹਿਣ ਤੇ ਏਕਤਾ ਇਤਫਾਕ ਹੋਵੇ ਤੇ ਦੇਸ਼ ਸਾਡਾ ਬਹੁਤ ਤਰੱਕੀ ਕਰੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਦੇਸ਼ ਦਾ ਵੱਡਾ ਝੰਡਾ ਝੂਲੇ, ਕਿਉਂਕਿ ਜਿਹੜਾ ਨਸ਼ਾ ਹੈ ਉਹ ਘੁਣੇ ਵਾਂਗੂ ਸਾਰਿਆਂ ਨੂੰ ਖਾ ਰਿਹਾ ਹੈ। ਪਰਮਾਤਮਾ ਕਿਰਪਾ ਕਰੇ ਤਾਂ ਅਸੀਂ ਉਸ ਤੋਂ ਬਚ ਸਕਦੇ ਹਾਂ। ਤੇ ਮੈਂ ਫੇਰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਬੋਲਿਓ।
ਸਭ ਤੋਂ ਪਹਿਲਾਂ ਤਾਂ ਜੀ ਅਸੀਂ 79ਵੇਂ ਗਣਤੰਤਰਤਾ ਦਿਵਸ, ਸੁਤੰਤਰਤਾ ਦਿਵਸ ਤੇ ਸਭ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਜਿਹੜੇ ਸ਼ਹੀਦਾਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ, ਚੰਦਰ ਸ਼ੇਖਰ ਆਜ਼ਾਦ, ਜਿਨ੍ਹਾਂ ਨੇ ਜਵਾਨੀ ਦੇ ਵਿੱਚ ਆਪਣੀਆਂ ਜਾਨਾਂ ਵਾਰ ਕੇ ਸਾਨੂੰ ਇਹ ਆਜ਼ਾਦੀ ਦਿੱਤੀ, ਉਹਨਾਂ ਨੂੰ ਨਮਨ ਕਰਦੇ ਹਾਂ। ਉਸ ਤੋਂ ਬਾਅਦ ਜਿੰਨੇ ਵੀ ਸਾਡੇ ਸੈਨਿਕ ਵੀਰ ਹੈ, 1947 ਤੋਂ ਲੈ ਕੇ ਹੁਣ ਤੱਕ, ਚਾਹੇ 62 ਦੀ ਲੜਾਈ ਹੋਵੇ, ਚਾਹੇ 65 ਦੀ ਲੜਾਈ ਹੋਵੇ, ਚਾਹੇ 71 ਦੀ ਲੜਾਈ ਹੋਵੇ, ਕਾਰਗਿਲ ਹੋਵੇ ਜਾਂ ਆਪਰੇਸ਼ਨ ਸਿੰਦੂਰ ਹੋਵੇ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਔਰ ਜੋ ਆਜ਼ਾਦੀ ਸਾਨੂੰ ਮਿਲੀ ਹੈ ਉਹਦੀ ਰੱਖਿਆ ਕੀਤੀ ਹੈ, ਉਹਨਾਂ ਨੂੰ ਸਲੂਟ ਕਰਦੇ ਹਾਂ ਔਰ ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਇਹੀ ਬੇਨਤੀ ਕਰਦੇ ਹਾਂ ਕਿ ਇਹ ਆਜ਼ਾਦੀ ਬਹੁਤ ਮਹਿੰਗੇ ਮੁੱਲ ਮਿਲੀ ਹੈ, ਇਹਨੂੰ ਬਚਾ ਕੇ ਰੱਖਿਓ ਔਰ ਦੇਸ਼ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।